ਸਾਨੂੰ ਅੰਨਦਾਤਾ ਕਹਿੰਦੇ ਨੇ ਇਹ ਲੋਕ ਇੱਕ ਪਾਸੇ, ਦੂਜੇ ਪਾਸੇ ਤੁਹਾਨੂੰ ਉਹ ਭੱਦੀ ਸ਼ਬਦਾਵਲੀ ਵਰਤੀ ਗਈ ਇੱਕ ਸਾਲ ਵਿੱਚ, ਪਾਕਿਸਤਾਨੀ, ਖਾਲਿਸਤਾਨੀ, ਅੰਦੋਲਨ ਜੀਵੀ, ਮਵਾਲੀ, ਮਵਾਲੀ ਵੀ ਕਿਹਾ ਗਿਆ। ਦੁਨੀਆ ਦੀ ਡਿਕਸ਼ਨਰੀ 'ਚ ਸਭ ਤੋਂ ਘਟੀਆ ਸ਼ਬਦ ਮਵਾਲੀ ਤੁਹਾਡੇ ਲਈ ਵਰਤਿਆ ਗਿਆ। ਜਿਨ੍ਹਾਂ ਲੋਕਾਂ ਦੀ ਮਾਨਸਿਕਤਾ ਇਹੋ ਜਿਹੀ ਹੋਵੇ, ਉਹ ਕਦੀ ਵੀ ਹਮਦਰਦੀ ਦੇ ਪਾਤਰ ਨਹੀਂ ਹੋ ਸਕਦੇ। ਇੱਕ ਗੱਲ ਯਾਦ ਰੱਖਿਓ, ਮੈਂ ਅੱਜ ਇੱਕ ਅਪੀਲ ਕਰਦਾ ਸਾਰੇ ਦੇਸ਼ ਵਿੱਚ ਵਸਣ ਵਾਲੇ ਕਿਸਾਨਾਂ ਨੂੰ, ਉਹਨਾਂ ਲੋਕਾਂ ਨੂੰ ਨਾ ਬਖਸ਼ਿਓ ਜਿਨ੍ਹਾਂ ਨੇ ਤੁਹਾਨੂੰ ਇਹ ਗਾਲਾਂ ਕੱਢੀਆਂ। ਉਹਨਾਂ ਦੇ ਨਾਲ ਕੋਈ ਨਾਤਾ ਨਾ ਰੱਖਿਓ। ਉਹਨਾਂ ਲੋਕਾਂ ਨਾਲ ਕੋਈ ਨਾਤਾ ਨਾ ਰੱਖਿਓ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਇੱਕ ਸਾਲ ਇੱਥੇ ਸਰਦੀਆਂ ਵਿੱਚ, ਗਰਮੀਆਂ 'ਚ, ਬਰਸਾਤ ਵਿੱਚ ਸੜਕਾਂ ਤੇ ਰੋਲਿਆ। ਕੋਈ ਹਮਦਰਦੀ ਦੇ ਪਾਤਰ ਨਹੀਂ ਉਹ ਲੋਕ। ਤੁਹਾਡੀਆਂ ਮੰਗਾਂ ਤੁਸੀਂ ਮਨਵਾਈਆਂ, ਆਪਣੀ ਤਾਕਤ ਨਾਲ ਮਨਵਾਈਆਂ, ਕਿਸੇ ਨੇ ਥਾਲੀ 'ਚ ਪਰੋਸ ਕੇ ਤੁਹਾਨੂੰ ਨਹੀਂ ਦਿੱਤੀਆਂ। ਇਹ ਤੁਹਾਡਾ ਏਕਾ ਸੀ। ਮੈਂ ਇਸੇ ਸਟੇਜ ਤੋਂ ਕਿਹਾ ਸੀ, ਯਾਦ ਰੱਖਿਓ, ਮੈਂ ਫੇਰ ਦੁਹਰਾਉਣਾ, ਤੁਹਾਨੂੰ ਸਭ ਨੂੰ ਪਤਾ ਹੈ, ਸਾਡਾ ਇੱਕ ਇਤਿਹਾਸ ਹੈ। ਅਸੀਂ ਮੁਗਲਾਂ ਤੋਂ ਨਹੀਂ ਡਰੇ, ਅਸੀਂ ਅੰਗਰੇਜ਼ਾਂ ਤੋਂ ਨਹੀਂ ਡਰੇ। ਪੰਜਾਬੀ, ਖਾਸ ਤੌਰ ਤੇ ਸਿੱਖ, ਜਦੋਂ ਪ੍ਰਣ ਕਰਕੇ ਤੁਰ ਪੈਂਦਾ, ਦੁਨੀਆ ਦੀ ਕੋਈ ਤਾਕਤ ਅੱਜ ਤੱਕ ਉਹਨੂੰ ਹਰਾ ਨਹੀਂ ਸਕੀ ਔਰ ਹੁਣ ਵੀ ਤੁਸੀਂ ਹਰਾ ਨਹੀਂ ਸਕੇ। ਸਾਡਾ ਵਿਰਸਾ ਸਾਡੀ ਤਾਕਤ ਹੈ, ਸਾਡਾ ਪਿਛੋਕੜ, ਸਾਡਾ ਸੱਭਿਆਚਾਰ, ਸਾਡਾ ਭਾਈਚਾਰਾ ਸਾਡੀ ਤਾਕਤ ਹੈ। ਉਸ ਤਾਕਤ ਦੇ ਸਹਾਰੇ ਤੁਸੀਂ ਇਹ ਮੋਰਚਾ ਜਿੱਤੇ ਹੋ। ਇਹ ਮੋਰਚਾ ਜਿੱਤ ਕੇ ਲੜਾਈ ਖਤਮ ਨਹੀਂ ਹੋਈ। ਸਮਝ ਲਓ, ਜਦੋਂ ਤੱਕ ਮੋਦੀ ਹੈ, ਉਹਦੇ ਬਾਰੇ ਕਿਹਾ ਜਾਂਦਾ ਨਾ, ਮੋਦੀ ਹੈ ਤਾਂ ਮੁਮਕਿਨ ਹੈ, ਤੇ ਅੱਜ ਕੀ ਮੁਮਕਿਨ ਹੈ ਬਈ? ਸਭ ਕੁਝ ਤੋੜ ਸੁੱਟਿਆ ਨਾ। ਮੈਂ ਇੱਕ ਗੱਲ ਕਹਿੰਦਾ ਹੁੰਦਾ ਸੀ ਤੁਹਾਨੂੰ ਵੀ ਜਿਹੜੇ ਲੋਕ ਬਹੁਤ ਸਖਤ ਕਹੇ ਜਾਂਦੇ ਨੇ, ਉਹ ਲਿਫਦੇ ਨਹੀਂ, ਉਹ ਟੁੱਟਦੇ ਹੁੰਦੇ ਨੇ। ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੇ ਮੋਦੀ ਏਦਾਂ ਟੁੱਟਿਆ ਤੜਕ ਦੇ ਕੇ, ਕੋਈ ਕਿਤੇ ਟਿਕਿਆ ਹੀ ਨਹੀਂ। ਜਿਉਂ ਡਿੱਗਣ ਲੱਗਾ, ਡਿੱਗੀ ਗਿਆ।
ਬਾਬੇ ਨਾਨਕ ਨੇ ਐਸੀ ਐਸੀ ਅਕਲ ਸਿਖਾਈ ਉਹਨੂੰ, ਛਪਾਲ ਤੁਹਾਡੇ ਚਰਨਾਂ 'ਚ ਆ ਕੇ ਡਿੱਗ ਪਿਆ। ਤਿੰਨੇ ਕਾਨੂੰਨ ਤਿੰਨੋਂ ਵਾਪਸ ਲਏ ਔਰ ਮਾਫੀ ਮੰਗੀ। ਹਾਲੇ ਲੜਾਈ ਖਤਮ ਨਹੀਂ ਹੋਈ। ਇਹੋ ਜੀ ਸਰਕਾਰ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਆਉਣ ਵਾਲੇ ਸਮੇਂ 'ਚ ਬਹੁਤ ਚੌਕਸ ਰਹਿ ਕੇ ਚੱਲਣ ਦਾ ਸਮਾਂ ਹੈ।